ਜੈ ਪੀਰਾਂ ਦੀ, ਜੈ ਸਾਈਆਂ ਦੀ। ਅੱਜ ਪਹੁੰਚੇ ਹਾਂ ਜੀ ਪਿੰਡ ਕੁਰਾਲਾ, ਟਾਂਡਾ ਉੜਮੁੜ ਦੇ ਨਜ਼ਦੀਕ ਕੁਰਾਲਾ ਪਿੰਡ, ਜਿੱਥੇ ਕਿ ਬੰਜਾਂ ਵਾਲੀ ਤੱਕੀਆ ਸਰਕਾਰ ਦੇ ਦਰਬਾਰ ਤੇ ਸਾਲਾਨਾ ਮੇਲਾ ਜਿਹੜਾ ਹੋ ਰਿਹਾ ਅੱਜ ਬੜੀ ਧੂਮਧਾਮ ਨਾਲ। ਇਸ ਦਰਬਾਰ ਤੇ ਜੋ ਵੀ ਸ਼ਰਧਾਲੂ ਆਂਦਾ, ਉਹਦੀ ਮਨੋਕਾਮਨਾ ਜਿਹੜੀ ਪੂਰੀ ਹੁੰਦੀ ਹੈ। ਅੱਜ ਸਾਲਾਨਾ ਜੋੜ ਮੇਲਾ, ਬੜਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਔਰ ਤੁਹਾਨੂੰ ਅੱਜ ਲਾਈਵ ਤਸਵੀਰਾਂ ਦਿਖਾਵਾਂਗੇ, ਤੁਸੀਂ ਸਾਡੇ ਨਾਲ ਬਣੇ ਰਹੋ।
ਇਟਲੀ, ਅਮਰੀਕ ਸਿੰਘ ਜੀ USA ਵਾਲੇ, ਸਾਡੇ ਗਿੱਲ ਪਰਿਵਾਰ ਵੱਲੋਂ ਬਹੁਤ, ਗਗਨਦੀਪ ਜਸਵੀਰ ਕੈਨੇਡਾ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਹੁਤ ਸਨਮਾਨ। ਹਰਕਮਲ ਗਿੱਲ, ਪੰਮਾ ਗਿੱਲ, ਜਸਕਰਨ ਸਰਾਂ, ਕਮਲ ਸਰਾਂ, ਚੇਰਾ ਸਰਾਂ, ਵੀਰ ਮਨਰਾਜ ਟੈਂਟ ਹਾਊਸ ਵਾਲੇ ਜੀ, ਸੋ ਜਿਨ੍ਹਾਂ ਨੇ ਬਹੁਤ ਹੀ ਵਧੀਆ ਟੈਂਟ ਸਜਾ ਯੂਕੇ ਵਾਲੇ ਜੀ, ਪਰਮਿੰਦਰ ਸਿੰਘ ਜੀ, ਮਨਰੂਪ ਅਵਨੂਰ ਜੀ ਤੇ ਹਰਮਨਪ੍ਰੀਤ ਸਿੰਘ ਜੀ USA ਵਾਲੇ ਸਾਡੇ ਵੀਰ, ਇਹਨਾਂ ਵੱਲੋਂ ਬਹੁਤ ਸਨਮਾਨ। ਸੋ ਬਾਬਾ ਜੀ ਨਾਤੇ ਸੋ ਪਰਿਵਾਰ ਤੇ ਮਿਹਰ ਭਰਿਆ।
ਸਾਡੇ ਛੋਟੇ ਜਿਹੇ ਸਰਦਾਰ ਸਾਹਿਬ ਜੀ, ਯੂਰ ਦੇ ਸਰਦਾਰ ਜੀ ਅਮਰਜੋਤ ਸਿੰਘ ਜੀ ਦੇ ਨਾਮ ਤੇ।
ਜੈ ਸਾਈਆਂ ਦੀ, ਜੈ ਪੀਰਾਂ ਦੀ। ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਨਾਲ ਪਿੰਡ ਕੁਰਾਲਾ ਦੇ ਵਿੱਚ, ਜਿੱਥੇ ਕਿ ਪੀਰ ਬਾਬਾ ਬੰਜਾਂ ਵਾਲੀ ਸਰਕਾਰ, ਤੱਕੀਆਂ ਵਾਲੀ ਸਰਕਾਰ, ਜਿਹਦਾ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ, ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਉਸ ਸਬੰਧ ਦੇ ਵਿੱਚ ਜਿਹੜੇ ਸੇਵਾਦਾਰ ਨੇ, ਆਪਾਂ ਗੱਲਬਾਤ ਵੀ ਕਰਾਂਗੇ ਵੀ ਕਿੰਨੇ ਚਿਰ ਇਹ ਜਿਹੜਾ ਪੁਰਾਣੀ ਦਰਗਾਹ ਆ ਔਰ ਕਿੰਨੇ ਚਿਰ ਪਹਿਲਾਂ ਸਾਲਾਨਾ ਜੋੜ ਮੇਲਾ ਲੱਗਦਾ ਸੀ। ਅੱਜ ਵੀ ਬੜੀ ਧੂਮਧਾਮ ਨਾਲ ਸੰਗਤਾਂ ਦਾ ਭਾਰੀ ਇਕੱਠ ਆ। ਗੱਲਬਾਤ ਕਰਦੇ ਹਾਂ ਆਪਾਂ ਪ੍ਰਬੰਧਕ ਜਿਹੜੇ ਹੈਗੇ ਨੇ।
ਹਾਂਜੀ, ਜੈ ਪੀਰਾਂ ਦੀ ਜੀ।
ਜੈ ਪੀਰਾਂ ਦੀ ਜੀ।
ਬਾਬਾ ਜੀ, ਅੱਜ ਪਿੰਡ ਕੁਰਾਲਾ ਦੀ ਧਰਤੀ ਦੇ ਪੀਰ ਬਾਬਾ ਬੰਜਾਂ ਵਾਲੀ ਸਰਕਾਰ ਦੇ ਸਾਲਾਨਾ ਜੋੜ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਕਰਵਾਇਆ ਜਾ ਰਿਹਾ, ਸੰਗਤਾਂ ਦੇ ਵਿੱਚ ਭਾਰੀ ਇਕੱਠ ਆ, ਕੀ ਮੈਸੇਜ ਦੇਣਾ ਚਾਹੁੰਦੇ ਆ ਜੀ?
ਜੀ, ਇਹ ਹਰੇਕ ਸਾਲ ਜਿੱਦਾਂ 4 ਜੂਨ ਨੂੰ ਬੰਜਾਂ ਵਾਲੀ ਸਰਕਾਰ ਦਾ ਪੀਰਾਂ ਦਾ ਮੇਲਾ ਹੁੰਦਾ ਆ ਜੀ। ਇੱਥੇ ਬਹੁਤ ਤੋਂ ਦੂਰ ਦੂਰ ਤੋਂ, ਜਿੱਦਾਂ ਦੇਸ਼ਾਂ ਵਿਦੇਸ਼ਾਂ ਤੋਂ ਦੁਨੀਆ ਇੱਥੇ ਪਹੁੰਚਦੀ ਆ ਜੀ ਮੇਲੇ ਤੇ। ਔਰ ਇੱਥੇ ਸੱਚੇ ਮਨ ਨਾਲ ਜਿਹੜਾ ਵੀ ਕੋਈ ਮਨੋਕਾਮਨਾ ਮੰਗਦਾ ਆ ਜੀ, ਪੂਰੀ ਹੁੰਦੀ ਆ ਔਰ ਬਹੁਤ ਵੱਡਾ ਇਕੱਠ ਹੁੰਦਾ ਆ ਜੀ। ਜੀ।
ਧੰਨਵਾਦ ਜੀ। ਗੱਲਬਾਤ ਹੋਈ ਹੈ ਇਹਨਾਂ ਨਾਲ, ਇਹਨਾਂ ਨੇ ਕਿਹਾ ਵੀ ਇਸ ਦਰਬਾਰ ਤੇ ਜਿਹੜਾ ਤਕੀਆਂ ਵਾਲੀ ਸਰਕਾਰ ਜਿਹੜੀ ਆ, ਪਿੰਡ ਕੁਰਾਲਾ ਦੀ ਧਰਤੀ ਔਰ ਸਾਡੇ ਹਲਕਾ ਵਿਧਾਇਕ ਟਾਂਡਾ ਜਿਹੜੇ ਹੈਗੇ ਨੇ ਜਸਵੀਰ ਸਿੰਘ ਰਾਜਾ ਦਾ ਜੱਦੀ ਪਿੰਡ ਆ ਔਰ ਬੜੀ ਧੂਮ ਧਾਮ ਨਾਲ ਇੱਥੇ ਜਿਹੜਾ ਮੇਲਾ ਕਰਵਾਇਆ ਜਾਂਦਾ।